ਮੀਟਿੰਗ ਕੀਤੀ ਗਈ ਹੈਗੀ ਹੈ, ਕੀ ਕਹਿਣਾ ਚਾਹੁੰਦੇ?
ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ। ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ, ਇਹ ਪ੍ਰਸ਼ਾਸਨ ਨੇ ਦੇਖਣਾ। ਆਥਣ ਤੱਕ ਸਾਡਾ ਉਡੀਕਣਾ, ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ, ਕਿਉਂਕਿ 10 ਤਰੀਕ ਹਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ। ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਕਰਾਂਗੇ।
ਹੁਣ ਕੋਈ ਫੈਸਲਾ ਹੋਇਆ ਜੀ ਇੱਥੇ?
ਨਹੀਂ, ਹਲੇ ਫਿਲਹਾਲ ਕੋਈ।
ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਕਿ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ
ਚਲੋ, ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰ ਰਹੀਆਂ ਜੀ, ਕਈ ਮੀਟਿੰਗਾਂ ਹੋ ਗਈਆਂ।
ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਰੁਝੇਵੇਂ, ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ ਤੇ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਵੀ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ। ਅਸੀਂ ਤੈਅ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ
ਕਿਹੜੇ ਕਿਹੜੇ ਅਧਿਕਾਰੀ ਇੱਥੇ ਪਹੁੰਚੇ?
ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਹੈ।
ਵੀ ਰਿਹਾ ਕਰਨ ਦੀ ਇਕੱਲੀ?
ਨਹੀਂ ਜੀ, ਤਿੰਨ ਮੰਗਾਂ ਜੀ ਉਹ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ, ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ, ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ ਤਿੰਨ ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਧਿਰਾਂ ਦੇ। ਤਿੰਨੇ ਮੰਗਾਂ ਹੁਣ ਹੈਗੀਆਂ ਵੀ ਜੇ ਤਿੰਨੇ ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ, ਸ਼ਾਮ ਤੱਕ, ਫਿਰ ਓਕੇ ਹੈ। ਜੇ ਨਿਪਟਾਰਾ ਤਿੰਨਾਂ ਦਾ ਨਹੀਂ ਹੁੰਦਾ ਕੋਈ, ਫੇਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ।
ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗ ਲਈ ਤਾਂ ਵੀ ਕੋਈ ਨਹੀਂ?
ਨਹੀਂ ਜੀ, ਕੋਈ ਨਹੀਂ, ਤਿੰਨੇ ਜ਼ਰੂਰੀ ਹੈ।
ਕਿਹੜੇ ਜੀ, ਇੰਨਾ ਟਾਈਮ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ, ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ?
ਤਿੰਨੇ ਜੀ। ਤਿੰਨਾਂ ਦੇ ਪੁੱਛਦੇ ਹੋ ਤੁਸੀਂ, ਤਿੰਨਾਂ ਦਾ ਮੈਂ ਦੱਸਤਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ, ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ ਤਿੰਨ ਮੰਗਾਂ ਜੀ।
ਸਰਜੀਤ ਜੀ, ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ, ਫਿਰ ਅੱਜ ਵਾਲੀ ਮੀਟਿੰਗ
ਕਰਦੇ ਆ ਜੀ ਗੱਲ, ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। ਦੋ ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ ਬਰਨਾਲੇ, ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਇੱਕ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੀ, ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ।
ਪ੍ਰਸ਼ਾਸਨ ਨੇ ਅੱਜ ਭਰੋਸਾ
ਚੰਗੇ ਤੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਹੀ ਹੋਊਗਾ।
ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ, ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ?
ਦੇਖੋ, ਜੋ ਅੰਦਰ ਦਾ ਲਾਂਭੋ ਲਾਂਭੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ।
ਜੇ ਨਾ ਮੰਨੇ ਜੀ?
ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਆ, ਇਸੇ ਕੰਮ ਤੇ ਆ।
ਅਸੀਂ ਕਿਤੇ ਨਾਲ ਆਹ ਸਾਰੇ ਖੜੇ ਆ, ਇਸੇ ਕੰਮ ਤੇ ਅਸੀਂ ਵੀ ਜੇ ਪ੍ਰਸ਼ਾਸਨ ਇਸੇ ਉਹ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ, ਮੇਰੀ ਗੱਲ ਸਮਝੇ?
13 ਨੂੰ ਉਧਰ ਵੀ ਸੰਘਰਸ਼ ਚੱਲਣਾ।
18 ਨੂੰ ਸਾਡੀ ਫੇਰ ਮੀਟਿੰਗ ਆ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ ਕੋਈ ਫਿਕਰ ਨਾ, ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਹੈ।
ਬੇਨਤੀ ਹੈ, ਏਜੰਡੇ ਨਾ ਚਲਾਓ। ਸਾਜ਼ਿਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਹੈ ਨਾ? ਬਹੁਤ ਬੰਦਿਆਂ ਨੇ ਏਜੰਡੇ ਚਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ? 10 ਤਾਂ ਉਡੀਕੋ ਯਾਰ, ਅਸੀਂ ਭੱਜ ਗਏ? ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ? ਬਾਕੀ ਕੱਲਾ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰ ਉਵੇਂ ਲਮਕੀ ਗਈ, ਫਿਰ ਗੱਲ ਤਾਂ ਉੱਥੇ ਹੀ ਖੜੀ ਹੈ ਨਾ। ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ।
ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ?
ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ।
ਬਾਈ ਜੀ, ਇੱਕ ਜਿਹੜਾ ਬੜਵਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ?
ਹੋਈ ਆ ਗੱਲ, ਖਾਰਜ ਹੋਊਗਾ ਉਹ।
ਖਾਰਜ ਹੋਊਗਾ।
ਖਾਰਜ ਜਿੰਨਾ ਚਿਰ ਨਹੀਂ ਹੁੰਦਾ, ਓਨਾ ਚਿਰ ਕੋਈ ਨਿਬੇੜਾ ਨਹੀਂ ਹੋਊਗਾ।
ਜੀ।
ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ, ਉਹ ਵੀ ਵਿੱਚ ਹੀ ਹੈ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ।
ਉਹਨੂੰ ਵੀ ਰੱਦ ਕਰਾਉਣਾ ਤੁਸੀਂ।
ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਿਹਾ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ। ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਇਹਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾ ਵੜਿਆ ਆਪਣੀ ਹਿੰਮਤ ਨਾਲ, ਆਪਣੀ ਚੌਕਸੀ ਨਾਲ ਜਾ ਵੜਿਆ, ਪਾਸੇ ਆਸੇ ਦੀ ਹੋ ਕੇ ਜਾ ਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ।
ਹਿੰਮਤ ਨਾਲ,
ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਉਹ, ਉਹਦਾ ਨੁਕਸਾਨ ਹੁੰਦਾ ਉਹਦਾ, ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ
ਇਹ ਪ੍ਰਧਾਨ ਜੀ, ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਗਾ ਅੱਜ ਸ਼ਾਮ?
12 ਵਜੇ ਤੱਕ ਨੂੰ ਵੇਖੋ ਜੀ, 10 ਤਰੀਕ ਜਿਹੜੀ ਖਤਮ ਹੋਊਗੀ, ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ। ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ, ਫਿਰ ਸਮਝੌਤੇ ਤੋਂ ਭੱਜ ਗਈ।
Thank you.